ਸੱਚੀ ਕਾਲ ਜੀ ਸੋ ਆ ਹੁਣੇ ਇਹ ਖਬਰ ਜਨਤਕ ਹੋ ਗਈ ਹੈ ਔਰ ਕਈ ਨਿਊਜ਼ ਚੈਨਲ ਮੈਨੂੰ ਫੋਨ ਵੀ ਕਰ ਰਹੇ ਆ ਕਿਉਂਕਿ ਕਈ ਚੈਨਲਾਂ ਨੇ ਚਲਾਇਆ ਕਿ ਮੇਰੀ ਜਿਹੜੀ Z+ ਸਿਕਿਉਰਿਟੀ ਜੋ ਸਰਕਾਰ ਨੇ ਲੰਬੇ ਸਮੇਂ ਤੋਂ ਸਰਕਾਰ ਨੇ ਦਿੱਤੀ ਸੀ ਬਿਕਾਜ਼ ਆਫ ਵੇਰੀਅਸ ਥ੍ਰੈਟ ਪਰਸੈਪਸ਼ਨਸ ਉਹ ਵਾਪਸ ਲੈ ਲਈ ਚਲੋ ਪਹਿਲਾਂ ਤਾਂ ਭਗਵੰਤਪਨ ਸਾਹਿਬ ਫਰਦਾ ਸ਼ੁਕਰੀਆ ਦਾ ਤੁਹਾਨੂੰ ਵਧਾਈ ਰਵਪ ਕੁਮਾਰ ਦੀ ਸਿਕਿਉਰਿਟੀ ਟਾਇਟ ਰੱਖਿਓ ਜਿਹਦੇ ਤੇ ਇੱਕ ਐਮਪੀ ਨਾਲ ਮਿਸਬੀਹੇਵ ਕਰਨ ਦੇ aarop ਵਿੱਚ ਜੇਜ ਨੇਰ ਦੀ ਟਾਇਟ ਰੱਖਿਓ ਆਪ ਦੀ ਟਾਇਟ ਰੱਖਿਓ ਸਿਕਿਉਰਿਟੀ ਉਪਰ ਜਦ ਕਾਪੀ ਲੈਣੇ ਤਾਂ ਤੁਹਾਨੂੰ ਮਦਦ ਦੀ ਲੋੜ ਪੈ ਜਾਂਦੀ ਆਪ ਦੇ ਸਤਕਾਰਯੋਗ ਪਰਿਵਾਰ ਦੀ ਧਰਮ ਪਤਨੀ ਦੀ ਭੈਣ ਜੀ ਦੀ ਭਾਈਆ ਜੀ ਦੀ ਮਾਤਾ ਜੀ ਸਤੌਜ ਉਹਨਾਂ ਦੀ ਸਭ ਦੀ ਟਾਇਟ ਰੱਖ ਮਗਰ ਅਫਸੋਸ ਨਾਲ ਕਹਿਣਾ ਪੈਂਦਾ ਕਿ ਕਿੱਡੇ ਤੁਸੀਂ ਡਿੱਗ ਗਏ ਹੋ ਆਪਦੀ ਪੋਲਿਟਿਕਸ ਤੇ ਜਦੋਂ ਵੇਖਿਆ ਮਜੀਠੀਏ ਨੂੰ ਕਾਬੂ ਨਹੀਂ ਕਰ ਪਾਰੇ ਸਿੱਟਾਂ ਬਦਲ ਲੀਆਂ ਇੱਕ ਸਿੱਟ ਬਦਲੀ ਦੂਜੀ ਬਦਲੀ ਤੀਜੀ ਬਦਲੀ ਚੌਥੀ ਬਦਲੀ ਪੰਜਵੀਂ ਬਦਲਤੀ ਸਾਰੀਆਂ ਹੀ ਸਿੱਟਾਂ ਬੇ ਸਿੱਟਾਂ ਨਿਕਲੀਆਂ ਹੁਣ ਮੈਂ ਫੇਰ ਕਹਿ ਰਿਹਾ ਆ ਸਾਧ ਸੰਗਤ ਜੀ ਪਹਿਲਾਂ ਕਹਿ ਰਿਹਾ ਤੁਹਾਨੂੰ ਜਿਹੜੀ ਨਵੀਂ ਸਿੱਟ ਬਣੀ ਆ ਇਹ ਕੁਇਡ ਪ੍ਰੋ ਕੋ ਆ ਲੈਣ ਦੇਣ ਹੈ ਮੇਰੀ ਗੱਲ ਯਾਦ ਰੱਖਿਓ ਕਿਉਂਕਿ ਅਫਸਰ ਹੁਣ ਜੂਨੀਅਰ ਹੋ ਗਏ ਆ ਇਨ ਅਫਸਰਾਂ ਨੂੰ ਪੋਸਟਿੰਗਾਂ ਦਿੱਤੀਆਂ ਜਾਣਗੀਆਂ ਲਾਲਚ ਦਿੱਤੇ ਜਾਣਗੇ ਕਿ ਭਾਈ ਜੋ ਰਿਪੋਰਟ ਅਸੀਂ ਕਹਿੰਨੇ ਉਹ ਪੇਸ਼ ਕਰ ਦੋ ਹਾਂ ਕਰ ਸਕਦੇ ਆ ਸਰਕਾਰਾਂ ਕਰਦੀਆਂ ਹੁੰਦੀਆਂ ਨੇ ਮਗਰ ਅਖੀਰ 'ਚ ਯਾਦ ਰੱਖਿਓ ਸਾਧ ਸੰਗਤ ਜੀ ਜਿਹਦਾ ਸਾਰਬਦਾਰਤਾ ਹੁੰਦਾ ਨਾ ਜੀ ਅਸਲ ਮਾਲਕ ਅਸਲ ਸਰਕਾਰ ਉਹ ਸੱਚੇ ਪਾਤਸ਼ਾਹ ਦੀ ਔਰ ਉਹਦੀ ਮਿਹਰ ਨਿਗਾਹ ਸੁਵਲੀ ਚਾਹੀਦੀ ਆ ਉਹਦੀ ਕਿਰਪਾ ਬਖਸ਼ਿਸ਼ ਚਾਹੀਦੀ ਔਰ ਸੰਗ ਸਹਾਈ ਚਾਹੀਦੀ ਆ ਕੋਈ ਸਾਡੀ ਜਿੱਤ ਨੂੰ ਸੱਚਾਈ ਨੂੰ ਲੁਕੋ ਨਹੀਂ ਸਕਦਾ ਨਾ ਕੋਈ ਸਾਨੂੰ ਇਸ ਤਰ੍ਹਾਂ ਹਰਾ ਸਕਦਾ ਮਗਰ ਮੇਰੇ ਵੀਰੋ ਬਕਲਾਹਟ ਵੇਖੋ ਜਦੋਂ ਮਜੀਠੀਆ ਹਰ ਕਿਸਮ ਨਾਲ ਚੁੱਪ ਕਰਾਉਣ 'ਚ ਇਹ ਫੇਲ ਹੋ ਗਏ ਤੇ ਇਹਨਾਂ ਨੇ ਮੇਰੀ ਸਿਕਿਉਰਿਟੀ ਵਿਡਰਾਅ ਕੀਤੀ ਮੈਨੂੰ ਤਾਂ ਇਸ ਗੱਲ ਦਾ ਪਤਾ ਸੀ ਕਿਉਂਕਿ ਛੁੱਟੀ ਵਾਲੇ ਦਿਨ ਸ਼ਨੀਵਾਰ ਸੈਟਰਡੇ 29 ਤਰੀਕ ਰਾਤ ਨੂੰ ਕੋਈ 7 ਵਜੇ ਇਹਨਾਂ ਨੇ ਮੇਰੀ ਸਾਰੀ ਸਿਕਿਉਰਿਟੀ ਵਿਡਰਾਅ ਕਰ ਜਿਹੜੇ ਗਨਮੈਨ ਮੇਰੇ ਨਾਲ ਉਸ ਵਕਤ ਮੌਜੂਦ ਸਨ ਉਹਨਾਂ ਨੂੰ ਫੋਨ ਆਈ ਜਾਣ ਬਾਰ-ਬਾਰ ਕਿ ਹੁਣੇ ਪਹੁੰਚੋ ਹੁਣੇ ਪਹੁੰਚੋ ਡੀਜੀਪੀ ਸਾਹਿਬ ਬਾਰ-ਬਾਰ ਪੁੱਛ ਰਹੇ ਆ ਔਰ ਉਹ ਵਿਚਾਰੇ ਮੇਰੇ ਵੱਲ ਵੇਖਦੇ ਸੀ ਕਿ ਇਹਨੂੰ ਕੱਲੇ ਛੱਡ ਕੇ ਕਿੱਥੇ ਜਾਣਾ ਮਗਰ ਮੈਂ ਜਦ ਉਹਨਾਂ ਦੇ ਹਾਲਾਤ ਵੇਖੇ ਉਹ ਤਾਂ ਵਿਚਾਰਾ ਮੁਲਾਜ਼ਮ ਹੈ ਕਾਂਸਟੇਬਲ ਆ ਕੋਈ ਹੈੱਡ ਕਾਂਸਟੇਬਲ ਹੈ ਮੈਂ ਆਪਦੇ ਸਿਕਿਉਰਿਟੀ ਇੰਚਾਰਜ ਨੂੰ ਫੋਨ ਕੀਤਾ ਚਰਨਜੀਤ ਸਿੰਘ ਉਹਦਾ ਨਾਮ ਉਹਨੂੰ ਕਹਿੰਦਾ ਮੇਰੇ ਕੋਲ ਕੋਈ ਇਨਫੋਰਮੇਸ਼ਨ ਨਹੀਂ ਸਰ ਮੈਂ ਕਹਾ ਮਗਰ ਇਹਨੂੰ ਤਾਂ ਅਫਸਰ ਮਗਰ ਪਏ ਆ ਇਹਨਾਂ ਦੇ ਮਗਰ ਪਏ ਆ ਕਿ ਵਾਪਸ ਰਿਪੋਰਟ ਕਰੋ ਵਾਪਸ ਰਿਪੋਰਟ ਕਰੋ ਤੂੰ ਕਹਿੰਦਾ ਤੇਰੇ ਕੋਲ ਇਨਫੋਰਮੇਸ਼ਨ ਕੋਈ ਨਹੀਂ ਦੱਸ ਫਿਰ ਕੀ ਹੋਣਾ ਚਾਹੀਦਾ ਕਹਿੰਦਾ ਸਰ ਮੇਰੇ ਕੋਲ ਜਵਾਬ ਕੋਈ ਨਹੀਂ ਇਹਨਾਂ ਨੂੰ ਤੁਹਾਨੂੰ ਇਕੱਲੇ ਨਹੀਂ ਛੱਡਣਾ ਚਾਹੀਦਾ ਉਸ ਵਕਤ ਮੈਂ ਫਿਰ ਇਹ ਫੈਸਲਾ ਕੀਤਾ ਕਿ ਇਹਨਾਂ ਵਿਚਾਰਿਆਂ ਦੀ ਨੌਕਰੀ ਇਹਨਾਂ ਦੇ ਪਰਿਵਾਰ ਇਸ ਤੇ ਗੁਜ਼ਰ ਕਰਦੇ ਇਹਨੂੰ ਖਤਰੇ 'ਚ ਨਾ ਪਾਵਾ ਮੈਂ ਇਮੀਡੀਏਟਲੀ ਉਹਨਾਂ ਨੂੰ ਸ਼ਨੀਵਾਰ ਦੇਰ ਰਾਤ ਨੂੰ ਉਹਨਾਂ ਨੂੰ ਵਾਪਸ ਭੇਜਿਆ ਕੋਈ 1 ਵਜੇ ਕੋਈ 2 ਵਜੇ ਕੋਈ 3 ਵਜੇ ਆਪ ਦੀ ਆਪ ਦੀ ਜਿਹੜੀ ਜਿਹੜੇ ਜਿੱਥੋਂ ਜਿੱਥੋਂ ਆਏ ਸਨ ਉਸ ਕਮਾਂਡੈਂਟ ਸਾਹਿਬ ਕੋਲ ਯਾਰ ਪਟਾਲੀਅਨ ਕੋਲ ਉਹਨਾਂ ਨੇ ਵਾਪਸ ਰਿਪੋਰਟ ਕੀਤਾ ਮਗਰ ਤੁਸੀਂ ਹੈਰਾਨ ਹੋਵੋਗੇ ਸਾਥ ਸੰਗਤ ਜੀ ਜਦੋਂ ਭਗਵੰਤ ਮਾਨ ਸਾਰੀਆਂ ਸਾਚਾਂ ਤੋਂ ਫੇਲ ਹੋ ਗਿਆ ਹੁਣ ਮੈਨੂੰ ਐਕਸਪੋਜ਼ ਕਰਨਾ ਚਾਹੁੰਦਾ ਕਿਉਂਕਿ ਇਹ ਚਾਹੁੰਦਾ ਕਿ ਸ਼ਾਇਦ ਇਹਨੂੰ ਮੂੰਹ ਬੰਦ ਕਰਾਉਣ ਦਾ ਤਰੀਕਾ ਹੀ ਹੈ ਕਿ ਇਹਨੂੰ ਜਦ ਕੋ ਹੋਊਗਾ ਨੀ ਨਾਲ ਫਾਜਤ ਵਾਲਾ ਤੇ ਕੋ ਗੋਲੀ ਮਾਰ ਦੂ ਭਗਵੰਤ ਮਾਨ ਐਸ ਤਰ੍ਹਾਂ ਚੁੱਪ ਨਹੀਂ ਕਰਨ ਵਾਲਾ ਮੈਂ ਤੈਨੂੰ ਕਹਿਤਾ ਤੂੰ ਹੁਣ ਪਤਾ ਲੱਗਿਆ ਮੇਰੇ ਤੇ ਇੱਕ ਨਵਾਂ ਕੇਸ ਬਣਾਉਣ ਲੱਗਿਆ ਯਾਰ ਯੂ ਆਪਾ ਲਾਈ ਮੇਰੇ ਤੇ ਕਿਉਂਕਿ ਡਰੱਗ ਤੋਂ ਬਾਅਦ ਸਾਰੇ ਕੇਸ ਛੋਟੇ ਪੈ ਜਾਣਗੇ ਕੱਲਾ ਯੂ ਆਪਾ ਹੀ ਆ ਜਿਹੜਾ ਬਰਾਬਰ ਦਾ ਜਾਂ ਟਾਡਾ ਲੱਗੇ ਆ ਡੀਏ ਸੀਏ ਦਾ ਸਭ ਕੰਮ ਨਿਕੇ ਮੋਟੇ ਪਰਚਿਆਂ ਦੀ ਮੈਨੂੰ ਕੋਈ ਚੜੀ ਲੱਤੀ ਆ ਜਾਂ ਗੋਲੀ ਬਾਜੇ ਮੈਨੂੰ ਅਸੈਸੀਨੇਟ ਕਰਾ ਦਿਓ ਮੈਨੂੰ ਮਰਵਾ ਦਿਓ ਸੁੱਧੂ ਮੂਸੇ ਵਾਲੇ ਵਾਂਗੂ ਜੱਜਵੇਂ ਸੁਖਵੀਰ ਸਿੰਘ ਬਾਦਲ ਤੇ ਅਟੈਕ ਕਰਾਤਾ ਸੀ ਉਸ ਤਰ੍ਹਾਂ ਦਾ ਅਟੈਕ ਕਰਾ ਦਿਓ ਜਾਂ ਕੋਈ ਹੋਰ ਸਿਆਸੀ ਵਿਰੋਧੀਆਂ ਤੇ ਤੁਸੀਂ ਅਟੈਕ ਕਰਾਉਣਾ ਚਾਹੁੰਦੇ ਉਹ ਜੀ ਅਟੈਕ ਕਰਾਇਓ ਨਹੀਂ ਤਾਂ ਜੇ ਕਿਤੇ ਮੈਂ ਬਚ ਗਿਆ ਤੇ ਤੁਹਾਨੂੰ ਕਿਹਾ ਸੀ ਆ ਹਿੱਕ ਤੇ ਜ਼ੋਰ ਤੇ ਕਿਹਾ ਸੀ ਤੈਨੂੰ ਉਹ ਰੱਬ ਤੋਂ ਸੱਚੇ ਬਾਦਸ਼ਾਹ ਤੋਂ ਡਰ ਕੇ ਗਿਆ ਸੀ ਠਾ ਠਾ ਤੇ ਤੇ ਵਜਾਂਗੇ ਤੈਨੂੰ ਬੰਦਾ ਬਣਾ ਕੇ ਹਟਾਂਗੇ ਤੈਨੂੰ ਐਕਸਪੋਜ਼ ਕਰਕੇ ਹਟਾਂਗੇ ਔਰ ਇਹਦੇ ਲਈ ਭਾਵੇਂ ਜਾਨ ਵੀ ਜਾਣੀ ਪਵੇ ਨਾ ਜੰਤੀਰ ਉਸ ਮਾਲਕ ਦੇ ਹੱਥ ਵਸ ਹੈ ਤੇਰੇ ਅਰਗੇ ਸ਼ਰਾਬੀ ਤੇਰੇ ਵਰਗੇ ਕਬਾਬੀ ਜੀ ਨੇ ਪੰਜਾਬ ਦਾ ਬੇੜਾ ਘਰ ਕਰਤਾ ਰੋਜ਼ ਬੰਬ ਬਲਾਸਟ ਅੱਜ ਵੀ ਬੰਬ ਬਲਾਸਟ ਮਜੀਠੇ ਥਾਣੇ ਬੰਬ ਬਲਾਸਟ ਜੈਨਤੀਪੁਰ ਮੇਰੇ ਹਲਕੇ 'ਚ ਬੰਬ ਬਲਾਸਟ ਹੁਣ ਮੈਨੂੰ ਐਕਸਪੋਜ਼ ਕੀਤਾ ਜਾ ਰਿਹਾ ਕਿ ਭਾਈ ਇਹਨੂੰ ਸਿੱਧੇ ਹੋ ਕੇ ਟੱਕਰੋ ਇਹਨੂੰ ਸਿੱਧੂ ਮੂਸੇਵਾਲੇ ਵਾਂਗੂ ਠੋਕ ਦਿਓ ਇਹਦੇ ਕੋਲ ਕੋਈ ਸਿਕਿਉਰਿਟੀ ਨਹੀਂ ਇਸ ਲਈ ਮੈਂ ਜ਼ਿਕਰ ਕਰ ਰਿਹਾ ਹਾਂ ਔਰ ਅੱਜ ਕਿਉਂਕਿ ਹੁਣ ਅਖਬਾਰਾਂ 'ਚ ਹੀ ਗੱਲ ਆ ਗਈ ਹੈ ਟੀਵੀ ਚੈਨਲਾਂ 'ਤੇ ਚੱਲ ਪਈ ਹੈ ਤਾਂ ਮੈਂ ਤੁਹਾਡੇ ਰੂਪਰੂ ਹੋ ਰਿਹਾ ਕਿ ਭਾਈ ਫਿਕਰ ਨਾ ਕਰਿਓ ਤੁਹਾਡਾ ਆਸ਼ੀਰਵਾਦ ਤੁਹਾਡਾ ਪਿਆਰ ਤੁਹਾਡੀਆਂ ਦੁਆਵਾਂ ਨਾਲ ਚਾਹੀਦੀਆਂ ਨੇ ਔਰ ਇਹ ਆਵਾਜ਼ ਸਦਾ ਹੀ ਬੁਲੰਦ ਹੋ ਕੇ ਗੂੰਜੂਗੀ ਇਸ ਨਾਮ ਨਾਮਾ ਚੁੱਪ ਪਹਿਲਾ ਹੋਣ ਵਾਲਾ ਨਾ ਮੈਂ ਹੁਣ ਹੋਊਗਾ ਤਕੜੇ ਹੋ ਕੇ ਲੜਾਈ ਲੜਾਂਗੇ ਤੁਹਾਡਾ ਸਭ ਦਾ ਸਾਥ ਚਾਹੀਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ